ਸਤਿ ਸ਼੍ਰੀ ਅਕਾਲ ਦੋਸਤੋ, ਤੇ ਲਓ ਜੀ ਅੱਜ ਦਾ ਵੀ ਇੱਕ ਨਵਾਂ ਬਲੌਗ ਲੈ ਕੇ ਆ ਗਿਆ ਤੁਹਾਡੇ ਲਈ। ਅੱਜ ਕੀ ਕੀ ਕਰਾਂਗੇ ਸਾਰਾ ਕੁਝ ਤੁਹਾਨੂੰ ਬਲੌਗ ਵਿੱਚ ਦਿਖਾਉਂਦੇ ਆ, ਤੇ ਆਓ ਆਪਣਾ ਕਰਦੇ ਅੱਜ ਦਾ ਬਲੌਗ ਸਟਾਰਟ। ਆਜੋ ਮਿਲਦੇ ਆ। ਉਹ ਜੀ ਇੱਧਰ ਸੈਫੀ ਨੇ ਕਲੇਸ਼ ਪਾ ਲਿਆ, ਕਹਿੰਦੀ ਮੈਂ ਵੀ ਨਾਲ ਜਾਣਾ ਤੇਰੇ, ਮੈਂ ਵੀ ਨਾਲ ਜਾਣਾ। ਸੈਫੀ ਕਿੱਥੇ ਜਾਣਾ ਤੂੰ ਨਾਲ? ਤੈਨੂੰ ਤੇ ਘਰੇ ਛੱਡ ਕੇ ਜਾਣਾ। ਕੰਬਦੀ ਦੇਖ ਕਿੱਦਾਂ ਬਈ, ਦੇਖ ਦੇਖ ਕਿੱਦਾਂ ਕੰਬਦੀ ਆ। ਤੇ ਸੈਫੀ ਜੀ ਆਲੂ ਸਿਪਕੁੱਟ ਸਿਪਕੁੱਟ ਖਾ ਲਓ, ਸਿਪਕੁੱਟ। ਆਏ ਹਾਏ ਹਾਏ, ਉੱਥੀ ਜਈ ਸਿਪਕੁੱਟ ਖਾਣ ਦੀ। ਤੈਨੂੰ ਘਰੇ ਛੱਡ ਕੇ ਜਾਣਾ ਆ, ਤੈਨੂੰ ਮੈਂ ਨਾਲ ਨਹੀਂ ਲੈ ਕੇ ਜਾਣਾ। ਲਓ ਜੀ, ਜਦੋਂ ਮੀਂਹ ਪੈਂਦਾ ਨਾ, ਸਭ ਤੋਂ ਪਹਿਲਾਂ ਸਾਡੇ ਏਰੀਏ ਦਾ ਆਹ ਵਾਲਾ ਪਿੰਡ ਜਿਹੜਾ ਨਾ, ਇੱਥੇ ਜ਼ਿਆਦਾ ਖਤਰਾ ਬਣਦਾ। ਇਹ ਹੈਗਾ ਜੀ ਨਡਾਲੀ ਪਿੰਡ, ਠੀਕ ਆ। ਨਡਾਲੀ ਪਾਣੀ ਚੈੱਕ ਕਰੋ ਜੀ, ਪੈਲੀਆਂ 'ਚ ਖੇਤਾਂ 'ਚ ਪਾਣੀ ਪੂਰਾ ਉੱਤੇ ਹੋਇਆ ਤੇ ਪਿੰਡ ਦੇ ਵਿੱਚ ਵੀ ਪਾਣੀ ਪੂਰਾ ਗੱਜ ਗੱਜ ਕਰਦਾ ਪਿਆ। ਅੱਗੇ ਇੱਕ ਵਹੀਂ ਆ ਰਹੀ ਆ, ਉਹ ਵਹੀਂ ਵੀ ਤੁਹਾਨੂੰ ਦਿਖਾਉਂਦੇ ਆ। ਉਹ ਵੀ ਇੱਥੋਂ ਵਹੀਂ ਸਟਾਰਟ ਹੋਣ ਲੱਗੀ ਆ। ਵਹੀਂ ਦੇ ਆਸੇ-ਪਾਸੇ ਤੁਹਾਨੂੰ ਪਾਣੀ ਚੈੱਕ ਕਰਾਉਣਾ। ਆਹ ਦੇਖੋ ਜੀ, ਇਹ ਹੈਗੀ ਵਹੀਂ ਪੂਰੀ। ਇੰਨਾ ਪਾਣੀ ਕਦੀ ਇੱਥੇ ਨਹੀਂ ਆਇਆ ਹੈਗਾ ਜਿੰਨਾ ਆਸੇ-ਪਾਸੇ ਵੀ ਪਾਣੀ ਚੜ ਗਿਆ ਕਹਿੰਦੇ ਵਹੀਂ ਦੇ। ਆਹ ਦੇਖੋ, ਹਜ਼ਾਰਾਂ ਏਕੜ ਫਸਲਾਂ ਤਬਾਹ ਕਰਤੀਆਂ ਇਸ ਵਹੀਂ ਨੇ ਕੱਲੀ ਨੇ। ਤੇ ਇਹ ਸੁਲਤਾਨਪੁਰ ਵਾਲੀ ਸਾਈਡ ਤੇ ਜਾਂਦੀ ਆ ਵਹੀਂ ਇਹ। ਬਾਕੀ ਅੱਗੇ ਦਰਿਆ ਦੀ ਕੀ ਕੰਡੀਸ਼ਨ ਆ, ਸਾਰਾ ਕੁਝ ਪਾਣੀਆਂ ਦਾ ਮਸਲਾ ਜਿਹੜਾ ਚੱਲਦਾ ਆ, ਸਾਰਾ ਕੁਝ ਹੀ ਤੁਹਾਨੂੰ ਅੱਜ ਦਿਖਾਉਂਦੇ ਆ ਵਲੌਗ ਦੇ ਵਿੱਚ, ਸਿਰਫ ਪਾਣੀ ਦਾ ਹੀ। ਨਾਲ ਕੌਣ ਕੌਣ ਆ ਦੇਖ ਲਓ, ਹਰਗੁਣ ਆ, ਹਰਗੁਣ ਦੀ ਦੀਦੀ ਆ, ਦੀਦੀ ਥੋੜਾ ਜਿਹਾ ਸਾਡੇ ਨਾਲ ਆਊਟ ਰਹਿੰਦੀ ਆ, ਤੇ ਹਰਗੁਣ ਦੀ ਬੁੜੀ ਆ। ਤੇ ਆਪਾਂ ਚਾਰ ਜਾਣੇ ਆ, ਚਾਰੇ ਜਾਣੇ ਆਪਾਂ ਦੇਖਦੇ ਪਏ ਅੱਜ ਘੁੰਮਣ ਫਿਰਨ ਆਏ ਆ। ਪਾਣੀ ਜਿੱਧਰ ਜਿੱਧਰ ਆਇਆ ਆ ਉਹ ਪਾਣੀ ਦੇਖਣ ਚੱਲੇ ਆ, ਕੀ ਹਿਸਾਬ ਕਿਤਾਬ ਆ ਸਾਰਾ ਕੁਝ। ਬਾਕੀ ਉੱਥੇ ਜਾ ਕੇ ਬਲੌਗ ਬਣਾਉਣ ਦੇ ਆਪਾਂ ਦੇਖਦੇ ਆ। ਹਰਗੁਣ ਕਹਿੰਦਾ ਪਾਣੀ ਦੇਖਣ ਜਾਣਾ ਜਿੱਧਰ ਆਏ ਆ, ਤੇ ਬਾਕੀ ਦੇਖਦੇ ਆ ਕਿੰਨੇ ਕਿੰਨੇ ਲੋਕ ਕਿਹੜੀਆਂ ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤੁਹਾਨੂੰ ਦੱਸਦੇ ਆ। ਬਾਕੀ ਜਿਹੜਾ ਵੀਰ ਮਦਦ ਕਰਨਾ ਚਾਹੁੰਦਾ ਉਹ ਮਦਦ ਕਰਨ ਲਈ ਵੀ ਅੱਗੇ ਆ ਸਕਦਾ। ਸਹੀ ਗੱਲ ਆ ਹਰਗੁਣ? ਬਿਆਸ ਦਰਿਆ ਦੇ ਨਾਲ ਨਾਲ ਦਾ ਏਰੀਆ ਸਾਰਾ ਹੀ ਪਾਣੋ ਪਾਣੀ ਹੋਇਆ ਪਿਆ। ਅਜੇ ਦਰਿਆ ਇੱਥੋਂ ਤਿੰਨ ਚਾਰ ਕਿਲੋਮੀਟਰ ਆ ਤੇ ਇੱਧਰ ਨੂੰ ਵੀ ਦਰਿਆ ਆ ਗਿਆ। ਦੇਖ ਸਕਦੇ ਆ ਪੈਲੀਆਂ ਦੇ ਵਿੱਚ ਪਾਣੀ, ਲੋਕਾਂ ਦੇ ਘਰ ਆ ਇੱਧਰ, ਘਰਾਂ ਦੇ ਵਿੱਚ ਪਾਣੀ। ਬਾਕੀ ਪੁਲ ਦੇਖਦੇ ਆ ਦਰਿਆ ਵਾਲਾ। ਇਹ ਵਾਲਾ ਏਰੀਆ ਆ ਗਿਆ ਜੀ ਪੁਲਿਸ ਚੌਂਕੀ ਦਰਿਆ ਬਿਆਸ ਦੇ ਕੋਲ, ਜਿਹੜਾ ਹਰਗੋਬਿੰਦਪੁਰ ਵੱਲ ਨੂੰ ਜਾਂਦਾ ਜੀ, ਉਹ ਵਾਲਾ ਏਰੀਆ।
ਪਾਣੀ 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 ਚੈੱਕ ਕਰੋ ਜੀ। ਪਾਣੀ ਪੰਜਾਂ ਦਰਿਆਵਾਂ, ਇਹ ਜ਼ਹਿਰੀ ਹੋ ਗਿਆ, ਨਹਿਰੀ ਨਹੀਂ ਹੋਇਆ। ਪਾਣੀ ਚੈੱਕ ਕਰੋ, ਦਰਿਆ ਪੂਰਾ ਠਾਠਾਂ ਮਾਰਦਾ ਪੂਰਾ, ਤੇ ਜਨਤਾ ਪਾਣੀ ਦੇਖਣ ਲਈ ਰੁਕਦੀ ਪਈ ਆ। ਪਾਣੀ ਪੂਰਾ। ਸ਼ਿਪ ਲੈ ਕੇ ਵੀਰ ਹੋਣੀ ਆਏ ਆ ਟਰਾਲੀ 'ਚ, ਇਹ ਲੱਗੇ ਉੱਪਰ। ਆਸੇ ਪਾਸੇ ਵੀ ਬੰਦ ਦੇ ਥੱਲੇ ਘਰ ਸੀਗੇ ਜਿਹੜੇ ਪਾਣੀ ਆਇਆ, ਉਹ ਜਨਤਾ ਕਹਿੰਦੇ ਉੱਪਰ ਆ ਕੇ ਬੈਠੀ ਆ ਪੁਲ ਦੇ ਉੱਤੇ, ਰੋਡ ਤੇ। ਆਹ ਦੇਖੋ ਟਰਾਲੀਆਂ ਦੇ ਵਿੱਚ, ਆਹ ਘਰ ਥੱਲੇ ਪੂਰੇ ਪਾਣੀ ਆਇਆ ਪਿਆ, ਟਰਾਲੀਆਂ ਦੇ ਵਿੱਚ ਉਹਨਾਂ ਨੇ ਆਪਣੇ ਘਰ ਬਣਾਏ ਆ ਤੇ ਇੱਥੇ ਰਹਿ ਰਹੇ ਆ। ਕੁਛ ਲੋਕ ਘਰ ਛੱਡ ਕੇ ਚਲ ਗਏ ਆ, ਜਿਹੜੇ ਰਿਸ਼ਤੇਦਾਰੀ ਵਿੱਚ ਜਿਹੜੇ ਮੇਨ ਪਰਸਨ ਆ, ਜਿਹਨਾਂ ਨੇ ਮਾੜਾ ਮੋਟਾ ਕੰਮ ਕਾਰ ਦੇਖਣਾ, ਉਹ ਇੱਥੇ ਰਹਿ ਕੇ ਚਲੋ ਟਾਈਮ ਪਾਸ ਕਰਦੇ ਪਏ। ਪਾਣੀ ਦੇਖੋ ਘਰਾਂ ਦੇ ਵਿੱਚ, ਆਹ ਦੇਖੋ ਮਾਤਾ ਹੁਣੀ ਟਰਾਲੀ ਲੈ ਕੇ ਆ ਗਏ ਉੱਪਰ, ਸਬਜ਼ੀ ਕੱਟਣ ਦੇ ਆ। ਪਾਣੀ ਹੈ ਹੀ ਬੜਾ ਆ। ਸਨ ਅਠਾਸੀ ਤੋਂ ਬਾਅਦ ਜਿਹੜਾ ਆਹ ਵਾਲਾ ਹੜ੍ਹ ਆਇਆ ਨਾ, ਕਹਿੰਦੇ ਅਠਾਸੀ ਵਾਲਾ ਰਿਕਾਰਡ ਤੋੜ ਗਿਆ। ਆਹ ਦੇਖੋ ਉਹ ਸਾਹਮਣੇ ਘਰ ਦੇਖੋ, ਪਾਣੀ ਦੇ ਵਿੱਚ ਸਾਰਾ ਘਰ। ਤੇ ਆਪਾਂ ਸਾਰੇ ਜਿੱਦਾਂ ਵੀ ਆ ਮਾਲਕ ਦੀ ਰਜ਼ਾ ਵਿੱਚ ਰਹਿਣਾ ਪੈਣਾ ਤੇ ਬਲੈਰੋ ਨੂੰ ਕੱਟਣਾ ਪੈਣਾ। ਬਲੈਰੋ ਬ੍ਰੇਕਾਂ ਮਾਰੀ ਜਾਂਦੀ ਆ। ਟਰਾਲੀਆਂ ਚੈੱਕ ਕਰੋ, ਰੋਡ ਦੇ ਉੱਤੇ ਟਰਾਲੀਆਂ ਦੇ ਉੱਤੇ ਨਾ ਮਤਲਬ ਲਾ ਕੇ ਤਰਪਾਲਾਂ ਜੀਆਂ, ਜਿੱਦਾਂ ਉਹ ਘਰ ਸਾਰੇ। ਇਹ ਹੈਗਾ ਬਿਆਸ ਦਰਿਆ ਦਾ, ਬਿਆਸ ਦਰਿਆ ਦੇ ਨਾਲ ਲੱਗਦੇ ਪਿੰਡਾਂ ਦਾ ਹਾਲ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ। ਤੇ ਅੱਗੇ ਚੈੱਕ ਕਰੋ, ਅੱਗੇ ਵੀ ਟਰਾਲੀਆਂ, ਤਰਪਾਲਾਂ, ਪੁਲਿਸ, ਐਸ ਐਚ ਓ ਸਾਹਿਬ ਆਪਣੇ ਟਾਂਡੇ ਵਾਲੇ ਦਵਿੰਦਰ ਸਰ ਮੁਆਇਨਾ ਕਰਦੇ ਪਏ ਆ। ਤੇ ਪਾਣੀ ਚੈੱਕ ਕਰੋ ਤੁਸੀਂ ਪਾਣੀ। ਪੁਲਿਸ ਦਾ ਵੀ ਕਹਿੰਦੇ ਪੂਰਾ ਜ਼ੋਰ ਲੱਗਾ ਹੋਇਆ ਕਿ ਇਹਦਾ ਨੁਕਸਾਨ ਨਾ ਹੋ ਜਾਵੇ।
ਹਾਂਜੀ ਦੋਸਤੋ, ਇਹ ਨਾਲ ਦੇ ਪਿੰਡ ਆ, ਦੇਖ ਸਕਦੇ ਤੁਸੀਂ ਪਿੰਡਾਂ ਦਾ ਨਾਲ ਲੱਗਦੇ, ਦਰਿਆ ਦੇ ਨਾਲ ਲੱਗਦੇ।
ਹਰੇਕ ਥਾਂ ਤੇ ਵੱਧ ਚੜ੍ਹ ਕੇ ਹੈਲਪ ਕਰਦੀ ਪਈ ਆ ਪੰਜਾਬ ਪੁਲਿਸ।
ਜਿੱਥੇ ਪਾਣੀ ਨਹੀਂ ਵੀ ਹੁੰਦਾ ਜੀ, ਉੱਥੇ ਵੀ ਪਾਣੀ ਕਹਿੰਦੇ ਪੂਰਾ ਐਂਡ ਕਰਾ ਰਿਹਾ। ਛੱਲਾਂ ਚੈੱਕ ਕਰੋ, ਪਾਣੀ ਪਾਣੀ ਹੋਇਆ ਪਿਆ ਆ ਨਾਲ ਲੱਗਦੇ ਪਿੰਡਾਂ ਪਿੰਡਾਂ ਦੇ ਵਿੱਚ, ਖੇਤਾਂ 'ਚ ਪਾਣੀ ਦੇਖੋ, ਝੋਨੇ ਪੂਰੇ ਡੁੱਬੇ ਪਏ ਆ, ਸੜਕ ਤੇ ਪਾਣੀ ਚੱਲ ਰਿਹਾ। ਬਾਕੀ ਤੁਸੀਂ ਦੇਖ ਹੀ ਸਕਦੇ ਆ।
ਹਾਂਜੀ ਦੋਸਤੋ, ਇਹ ਹੈਗੀ ਜੰਮੂ ਤਵੀ ਵਾਲੀ ਰਿਵਰ, ਜਿਹੜੀ ਪਹਿਲਾਂ ਬਹੁਤ ਸ਼ਾਂਤ ਸੀ ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਤੇ ਤੇ ਕਿੰਨਾ ਨੁਕਸਾਨ ਕਰ ਰਹੀ ਆ, ਤੇ ਜਿਹਦੇ ਕਰਕੇ ਇੱਕ ਦੋ ਪੁਲ ਵੀ ਬੈਠ ਗਏ ਆ ਤੇ ਰੋਡ ਵੀ ਜਾਂ ਬੰਦ ਕਰਨੇ ਪੈ ਰਹੇ ਆ। ਤੇ ਬਹੁਤ ਔਖਾ ਟਾਈਮ ਕੱਢ ਕੇ ਆਪਾਂ ਇੱਦਾਂ ਦੀ ਵੀਡੀਓ ਕੱਢ ਕੇ ਲਿਆਈ ਦੀ ਆ ਬਲੌਗ ਦੇ ਵਿੱਚ ਤੁਹਾਡੇ ਲਈ। ਤੁਸੀਂ ਆਪ ਦੇਖ ਸਕਦੇ ਹੋ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਆ ਕਰੋ।
ਆਹ ਦੇਖੋ, ਮੈਡੀਕਲ ਹੈਲਪ ਵੀ ਹੋ ਰਹੀ ਆ। ਜਿੰਨੀ ਹੈਲਪ ਹੋ ਸਕਦੀ ਜਨਤਾ ਹੈਲਪ ਲੈ ਕੇ ਆ ਰਹੀ ਆ। ਤੇ ਸੜਕ ਦੇ ਉੱਤੇ ਨਾ ਪੱਥਰਾਂ ਦਾ ਪੁਲ ਬਣਦਾ ਪਿਆ ਸੀਗਾ ਪਿੱਛੇ। ਆਹ ਸੜਕ ਦਰਿਆ ਤੋਂ ਬਹੁਤ ਉੱਚੀ ਆ, ਕਮ ਸੇ ਕਮ ਇਹ ਵੀਹ ਪੱਚੀ ਫੁੱਟ ਉੱਪਰ ਹੋਣਿਆ ਰੋਡ, ਤੇ ਇਹ ਵੀ ਸੜਕ ਵੀ ਟੁੱਟ ਕੇ ਭੁਰ ਗਈ ਆ ਥੱਲੇ। ਤੇ ਪੱਥਰ ਆਏ ਆ, ਪੱਥਰਾਂ ਦਾ ਜਾਲ ਬਣਦਾ ਪਿਆ ਆਸੇ-ਪਾਸੇ, ਤੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ ਜਿੱਦਾਂ ਰਾਹਗੀਰੀਆਂ ਦਾ। ਦੇਖੋ, ਤੂੜੀਆਂ ਲੈ ਕੇ ਆਏ ਆ ਵੀਰ ਹੁਣੀ, ਤੂੜੀ, ਪੱਠੇ। ਹੈਲਪ ਇਦਾਂ ਦੀ ਵੀ ਹੋ ਸਕਦੀ ਆ। ਮਾਲ ਡੰਗਰ ਲੋਕਾਂ ਦਾ ਸੜਕਾਂ ਤੇ ਰੁਲਦਾ ਪਿਆ, ਦੇਖ ਲਓ ਤੁਸੀਂ, ਘਰਾਂ ਚੋਂ ਕੱਢ ਕੇ, ਪਾਣੀ ਚੋਂ ਕੱਢ ਕੇ ਲਿਆਉਣਾ ਪਿਆ। ਤੇ ਰੋਡ ਤੁਹਾਨੂੰ ਦਿਖਾਉਣਾ, ਦੇਖੋ ਸੜਕ, ਸਾਈਡਾਂ ਤੋਂ ਸੜਕ ਵੀ ਡਿੱਗਦੀ ਪਈ ਆ, ਇੰਨਾ ਜ਼ਿਆਦਾ ਥੱਲੇ ਪਾਣੀ ਨੇ ਦਬਾਅ ਪਾਇਆ ਆ। ਪੱਥਰ ਰੱਖੇ ਆ, ਹੁਣ ਇਹਨਾਂ ਨੇ ਆ ਪੱਥਰਾਂ ਦਾ ਜਾਲ ਬਣਾਉਣਾ ਆ, ਜਿਵੇਂ ਕਿ ਉਹ ਬਣਿਆ ਪਿਆ ਜਾਲ। ਰੋਡ ਨੂੰ ਵੀ ਬਚਾਇਆ ਜਾ ਰਿਹਾ। ਛੋਟੇ ਛੋਟੇ ਘਰ ਆ ਲੋਕਾਂ ਦੇ, ਤੇ ਪਾਣੀ ਦੇ ਵਿੱਚ ਅੱਧੇ ਪੰਜ ਪੰਜ ਛੇ ਛੇ ਫੁੱਟ ਘਰਾਂ 'ਚ ਪਾਣੀ ਆ ਗਿਆ। ਹੜ੍ਹ ਪੀੜਤਾਂ ਲਈ ਹੈਲਪ ਹੋ ਸਕਦੀ ਆ ਮੈਡੀਕਲ ਦੀ, ਰੋਟੀ ਪਾਣੀ ਦੀ, ਪਾਣੀ ਦੀ ਪਾਣੀ ਦੀ ਬਹੁਤ ਦਿੱਕਤ ਆ। ਤੇ ਮਾਲ ਡੰਗਰ ਲਈ ਪੱਠੇ, ਚਾਰਾ ਵਗੈਰਾ ਲੈ ਕੇ ਜਨਤਾ ਆ ਰਹੀ ਆ। ਬਾਕੀ ਆਪਣੀ ਜੋ ਵੀ ਕਿਸੇ ਦੀ ਸੇਵਾ ਬਣਦੀ ਆ ਤੇ ਉਹ ਸੇਵਾ ਕਰ ਸਕਦਾ। ਜੇ ਲੋਕਲ ਬੰਦੇ 'ਚ ਕੋਈ, ਜਿੱਦਾਂ ਆਪਣਾ ਬਾਬਾ ਦੀਪ ਸਿੰਘ ਵਾਲੀ ਸੁਸਾਇਟੀ ਆ, ਹੋਰ ਸੁਸਾਇਟੀਆਂ ਸੇਵਾ ਕਰਦੀਆਂ, ਜੇ ਤੁਸੀਂ ਨਹੀਂ ਜਾ ਸਕਦੇ ਉਹਨਾਂ ਨੂੰ ਸੇਵਾ ਪਾ ਕੇ ਆਪਣਾ ਯੋਗਦਾਨ ਦੇ ਸਕਦੇ ਆ। ਤੇ ਪੁੰਨ ਪਾਪ ਇੱਥੇ ਹੀ ਆ ਭਰਾਵਾ, ਜੀਣਾ ਮਰਨਾ ਸਾਰਾ ਇੱਥੇ ਹੀ ਆ। ਬਾਕੀ ਤੁਸੀਂ ਕੰਡੀਸ਼ਨ ਤੁਹਾਨੂੰ ਦਿਖਾ ਰਹੇ ਆ, ਬਹੁਤ ਹੀ ਮਾੜੇ ਹਾਲ ਆ। ਅੱਗੇ ਵੀ ਦੇਖਦੇ, ਅੱਗੇ ਹੋਰ ਵੀ ਬੜਾ ਕੁਝ ਦੇਖਣ ਨੂੰ ਮਿਲਣਾ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਆਜੋ ਮਿਲਦੇ ਆ। ਹਾਂਜੀ, ਇੱਕ ਹੋਰ ਦਰਿਆ ਆਉਣਾ। ਦਰਿਆ ਤੇ ਬਹੁਤ ਆਉਣੇ ਆ, ਜਿਹੜਾ ਦਰਿਆਵਾਂ ਦਾ ਪਾਣੀ ਪਿੰਡਾਂ 'ਚ ਚਲ ਗਿਆ ਨਾ, ਉਹ ਗਲਤ ਹੋਇਆ। ਤੇ ਬਾਕੀ ਆਪਣੀ सीटों की पेटी बांध के रखें, क्योंकि हमारी फ़्लाइट कहीं भी लैंड हो सकती है और कहीं भी टेक ऑफ हो सकती है।